ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ-ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਮੱਝਾਂ ਨੇ ਕਿਸਾਨ ਦੀ ਫਸਲ ਉਜਾੜੀ। ਇੱਕ ਦਿਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਪੁੱਤਰ, ਤੂੰ ਵੀ ਆਪਣੇ ਘਰ ਦੀਆਂ ਮੱਝਾਂ ਗਾਵਾਂ ਨੂੰ ਚਰਾ ਕੇ ਲਿਆਇਆ ਕਰ। ਅੱਗੇ ਤਾਂ ਸਾਡੇ ਕਾਮੇ ਜਾਂਦੇ ਹਨ, ਪਰ ਹੁਣ ਤੂੰ ਵੀ ਜਾਇਆ ਕਰ ਅਤੇ ਚੰਗੀ ਤਰ੍ਹਾਂ ਆਪਣੀਆਂ ਮੱਝਾਂ ਗਾਵਾਂ ਨੂੰ ਚਰਾ ਕੇ ਲਿਆਇਆ ਕਰ। ਨਾਲੇ ਘਰੋਂ ਬਾਹਰ ਨਿਕਲੇਂਗਾ ਤਾਂ ਤੇਰਾ ਮਨ ਹੋਰ ਹੋਵੇਗਾ ਅਤੇ ਤੂੰ ਚੰਗਾ ਮਹਿਸੂਸ ਕਰੇਂਗਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਪਿਤਾ ਜੀ ਨੂੰ ਕਿਹਾ ਕਿ ਪਿਤਾ ਜੀ, ਤੁਸੀਂ ਜਿਸ ਤਰ੍ਹਾਂ ਕਹੋਗੇ ਮੈਂ ਉਸੇ ਤਰ੍ਹਾਂ ਹੀ ਕਰਾਂਗਾ। ਕੱਲ੍ਹ ਨੂੰ ਡੰਗਰਾਂ ਨੂੰ ਮੈਂ ਚਰਾ ਕੇ ਲਿਆਵਾਂਗਾ। ਜਦੋਂ ਅਗਲੀ ਸਵੇਰ ਹੋਈ ਤਾਂ ਗੁਰੂ ਜੀ ਦੇ ਲੜ ਵਿੱਚ ਕੁਝ ਖਾਣ ਨੂੰ ਬੰਨ੍ਹ ਦਿੱਤਾ ਗਿਆ। ਗੁਰੂ ਜੀ ਨੇ ਆਪਣੀਆਂ ਮੱਝਾਂ ਗਾਵਾਂ ਦੇ ਰੱਸੇ ਖੋਲ੍ਹੇ ਅਤੇ ਉਹਨਾਂ ਨੂੰ ਚਾਰਨ ਲਈ ਚੱਲ ਪਏ। ਮੱਝਾਂ ਗਾਵਾਂ ਨੂੰ ਚਾਰਦੇ ਚਾਰਦੇ ਗੁਰੂ ਜੀ ਇੱਕ ਜਗ੍ਹਾ ਦੇਖ ਕੇ ਬੈਠ ਗਏ ਅਤੇ ਪਰਮਾਤਮਾ ਦਾ ਸਿਮਰਨ ਕਰਨ ਲੱਗ ਪਏ। ਗੁਰੂ ਨਾਨਕ ਦੇਵ ਜੀ ਪਰਮਾਤਮਾ ਦੀ ਬੰਦਗੀ ਵਿੱਚ ਪੂਰੀ ਤਰ੍ਹਾਂ ਲੀਨ ਸਨ ਤਾਂ ਦੂਜੇ ਪਾਸੇ ਗੁਰੂ ਜੀ ਦੀਆਂ ਮੱਝਾਂ ਗਾਵਾਂ ਕਿਸੇ ਹੋਰ ਦੇ ਹਰੇ ਭਰੇ ਖੇਤ ਵਿੱਚ ਵੜ ਗਈਆਂ ਅਤੇ ਹਰੇ ਭਰੇ ਖੇਤ ਨੂੰ ਪੂਰੀ ਤਰ੍ਹਾਂ ਉਜਾੜ ਦਿੱਤਾ। ਥੋੜ੍ਹੀ ਹੀ ਦੇਰ ਬਾਅਦ ਉਸ ਖੇਤ ਵਾਲਾ ਕਿਸਾਨ ਆਇਆ ਤਾਂ ਉਸਨੇ ਦੇਖਿਆ ਕਿ ਗੁਰੂ ਜੀ ਦੀਆਂ ਮੱਝਾਂ ਗਾਵਾਂ ਨੇ ਖੇਤ ਨੂੰ ਪੂਰੀ ਤਰ੍ਹਾਂ ਉਜਾੜ ਦਿੱਤਾ ਸੀ। ਆਪਣਾ ਉੱਜੜਿਆ ਹੋਇਆ ਖੇਤ ਦੇਖ ਕੇ ਕਿਸਾਨ ਬਹੁਤ ਦੁਖੀ ਹੋਇਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਦੇਖ ਭਾਈ, ਤੂੰ ਪਟਵਾਰੀ ਦਾ ਪੁੱਤਰ ਹੈਂ, ਪਰ ਤੇਰੀਆਂ ਮੱਝਾਂ ਗਾਵਾਂ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਸ ਕਿਸਾਨ ਨੂੰ ਕਿਹਾ ਕਿ ਭਾਈ, ਕੀ ਹੋਇਆ ਜੇਕਰ ਕਿਸੇ ਬੇਜ਼ੁਬਾਨ ਪਸ਼ੂ ਨੇ ਤੇਰੇ ਖੇਤ ਵਿੱਚ ਮੂੰਹ ਪਾ ਲਿਆ ਹੈ, ਸਬਰ ਰੱਖ, ਪਰਮਾਤਮਾ ਤੈਨੂੰ ਹੋਰ ਬਰਕਤ ਬਖਸ਼ੇਗਾ।
ਪਰ ਕਿਸਾਨ ਨੂੰ ਗੁਰੂ ਜੀ ਦੇ ਸ਼ਬਦ ਸਮਝ ਨਹੀਂ ਆਏ ਅਤੇ ਉਸਨੇ ਗੁਰੂ ਜੀ ਦੇ ਨਾਲ ਬਹਿਸਣਾ ਸ਼ੁਰੂ ਕਰ ਦਿੱਤਾ। ਬਹਿਸਦਾ ਬਹਿਸਦਾ ਕਿਸਾਨ ਗੁਰੂ ਜੀ ਨੂੰ ਰਾਏ ਗੁਲਾਬ ਜੀ ਦੇ ਕੋਲ ਲੈ ਆਇਆ। ਰਾਏ ਗੁਲਾਬ ਜਿਹੜਾ ਕਿ ਉਸ ਸਮੇਂ ਤਲਵੰਡੀ ਦਾ ਹਾਕਮ ਸੀ। ਤਾਂ ਕਿਸਾਨ ਨੇ ਰਾਏ ਗੁਲਾਬ ਨੂੰ ਕਿਹਾ ਕਿ ਇਸ ਪਟਵਾਰੀ ਦੇ ਪੁੱਤਰ ਨੇ ਮੇਰਾ ਸਾਰਾ ਖੇਤ ਉਜਾੜ ਦਿੱਤਾ ਹੈ। ਇਸ ਨਾਨਕ ਦੀਆਂ ਮੱਝਾਂ ਗਾਵਾਂ ਨੇ ਮੇਰੇ ਖੇਤ ਦੀ ਪੂਰੀ ਫਸਲ ਨੂੰ ਤਬਾਹ ਕਰ ਦਿੱਤਾ ਹੈ। ਕਿਰਪਾ ਕਰਕੇ ਮੇਰਾ ਨਿਆਂ ਕਰੋ। ਰਾਏ ਗੁਲਾਬ ਨੇ ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ, ਕਿਉਂ ਭਾਈ, ਤੇਰੀਆਂ ਮੱਝਾਂ ਗਾਵਾਂ ਨੇ ਇਸ ਦਾ ਖੇਤ ਕਿਉਂ ਉਜਾੜਿਆ ਹੈ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਰਾਏ ਜੀ, ਮੇਰੀਆਂ ਮੱਝਾਂ ਗਾਵਾਂ ਨੇ ਇਸ ਕਿਸਾਨ ਦਾ ਖੇਤ ਬਿਲਕੁਲ ਨਹੀਂ ਉਜਾੜਿਆ, ਬਲਕਿ ਇਸ ਦਾ ਖੇਤ ਤਾਂ ਪਹਿਲਾਂ ਦੀ ਤਰ੍ਹਾਂ ਹੀ ਹਰਾ ਭਰਾ ਹੈ। ਜੇਕਰ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਆਪਣਾ ਕੋਈ ਬੰਦਾ ਉੱਥੇ ਭੇਜ ਕੇ ਪਤਾ ਕਰਵਾ ਸਕਦੇ ਹੋ। ਪਤਾ ਕਰਵਾਉਣ ਲਈ ਰਾਏ ਗੁਲਾਬ ਨੇ ਆਪਣੇ ਪਿਆਂਦੇ ਭੇਜ ਦਿੱਤੇ, ਜਿਸ ਤੋਂ ਬਾਅਦ ਪਤਾ ਲੱਗਾ ਕਿ ਕਿਸਾਨ ਦਾ ਖੇਤ ਪੂਰੀ ਤਰ੍ਹਾਂ ਹਰਾ ਭਰਾ ਹੈ ਤੇ ਨਾਲ ਹੀ ਪਿਆਂਦਿਆਂ ਨੂੰ ਮੱਝਾਂ ਗਾਵਾਂ ਦੇ ਕੋਈ ਵੀ ਪੈਰ ਦਾ ਨਿਸ਼ਾਨ ਨਹੀਂ ਨਜ਼ਰ ਆਇਆ। ਜਦੋਂ ਇਸ ਸਭ ਦਾ ਪਤਾ ਕਿਸਾਨ ਨੂੰ ਲੱਗਾ ਤਾਂ ਕਿਸਾਨ ਨੂੰ ਯਕੀਨ ਨਹੀਂ ਹੋਇਆ, ਤਾਂ ਉਹ ਦੌੜ ਕੇ ਆਪਣੇ ਖੇਤਾਂ ਵਿੱਚ ਗਿਆ। ਤਾਂ ਜਦੋਂ ਕਿਸਾਨ ਨੇ ਆਪਣੀ ਹਰੀ ਭਰੀ ਫਸਲ ਹਵਾ ਦੇ ਵਿੱਚ ਝੂਲਦੀ ਹੋਈ ਦੇਖੀ ਤਾਂ ਉਹ ਪੂਰੀ ਤਰ੍ਹਾਂ ਹੈਰਾਨ ਰਹਿ ਗਿਆ ਅਤੇ ਪੂਰੇ ਰਾਹ ਵਿੱਚ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਸੋਚਦਾ ਰਿਹਾ ਕਿ ਇਹ ਲੜਕਾ ਆਖਿਰਕਾਰ ਹੈ ਕੌਣ। ਸਤਿਨਾਮ ਸ਼੍ਰੀ ਵਾਹਿਗੁਰੂ।